ਲੋ ਬਾਈ ਜੀ, ਅੱਜ ਗਰਮੀਆਂ ਦਾ ਆਫਰ ਲੈ ਕੇ ਆਏ ਆ ਤੁਹਾਡੇ ਲਈ, ਕਲਰ ਚੇਂਜ ਸਲੀਪਰ। ਲਓ ਇਹਦਾ, ਲਓ ਜੀ, ਦੇਖੋ, ਛਾਂ 'ਚ ਇਹਦਾ ਕਲਰ ਇਹੋ ਜਿਹਾ ਤੇ ਧੁੱਪ 'ਚ ਵਾਈਟ ਹੋ ਜਾਊਗਾ ਜਮਾ ਉੱਪਰੋਂ। ਲਓ, ਸਲੀਪਰਾਂ ਦੀ ਹੋਰ ਵੀ ਵੈਰਾਈਟੀ ਆ, ਫੁੱਲ ਸਟਾਕ ਆਪਣੇ ਕੋਲ ਆ ਚੁੱਕਿਆ। ਸਲੀਪਰ ਦੇਖੋ, ਇੰਪੋਰਟਡ ਸਲੀਪਰ ਹੋਣਾ। ਲਓ ਜੀ, ਕੁੱਲ ਰੇਟ ਹੋਣਾ ਇੱਕ ਜੋੜੇ ਦਾ ਤਿੰਨ ਸੌ ਉਣੰਜਾ ਰੁਪਏ। ਲਓ ਜੀ, ਦੇਖੀ ਚੱਲੋ, ਦੋ ਜੋੜਿਆਂ ਨਾਲ ਆਪਣਾ ਟੀ-ਸ਼ਰਟ ਦਾ ਆਫਰ ਪੱਕਾ ਹੈਗਾ। ਨਾਮ ਯਾਦ ਰੱਖਿਓ, GK Footwear, ਸਦਰ ਬਾਜ਼ਾਰ, ਬੈਕ ਸਾਈਡ ਡਾਕਟਰ ਹੇਮਰਾਜ, Barnala. ਲਓ ਜੀ, ਮਾਡਲ ਚੈੱਕ ਕਰੀ ਚੱਲੋ, ਓਗੀ ਮਾਡਲ। ਲਓ, ਸਪੋਰਟਸ ਦੇ ਵਿੱਚ ਪੰਜ ਸੌ ਰੁਪਏ। ਲਓ ਜੀ, ਬੂਟਾਂ ਦੀ ਵੈਰਾਈਟੀ ਚੈੱਕ ਕਰੀ ਚੱਲੋ। ਕੁੱਲ ਰੇਟ ਹੋਣਾ ਪੰਜ ਸੌ ਰੁਪਏ ਇੱਕ ਜੋੜੇ ਦਾ, ਦੋ ਜੋੜਿਆਂ ਨਾਲ ਟੀ-ਸ਼ਰਟ ਦਾ ਆਫਰ ਆਪਣਾ ਪੱਕਾ ਹੈਗਾ, ਲੈ ਜਾਓ ਆ ਕੇ। ਲਓ ਜੀ, ਛੇ ਤੋਂ ਦਸ ਸਾਈਜ਼ ਹੋਣੇ ਆ, ਕੁੱਲ ਮਾਲ ਅਵੇਲੇਬਲ ਹੋਣਾ, ਜਦੋਂ ਮਰਜ਼ੀ ਆ ਜਾਓ। ਲਓ ਜੀ, ਦੇਖੀ ਚੱਲੋ, ਵੈਰਾਈਟੀ ਚੈੱਕ ਕਰੀ ਚੱਲੋ। ਗਰਮੀਆਂ 'ਚ ਪਾਉਣ ਲਈ ਸਪੋਰਟ ਸ਼ੂ ਜਾਲੀ ਵਾਲੇ। ਲਓ, ਜਿਵੇਂ ਮਰਜ਼ੀ ਪਾਈ ਚੱਲੋ, ਹੰਡਾਉਣ ਵਾਲੀਆਂ ਚੀਜ਼ਾਂ ਨੇ। ਕੁੱਲ ਰੇਟ ਹੋਣਾ ਪੰਜ ਸੌ ਰੁਪਏ। ਲਓ, ਚਾਹੇ ਇੱਕ ਰਕਾਬੀ ਲੈ ਲਓ, ਚਾਹੇ ਸ਼ੂ ਲੈ ਲਓ, ਚਾਹੇ ਦੋ ਜੋੜੇ ਸਲੀਪਰਾਂ ਦੇ ਲੈ ਲਓ, ਚਾਹੇ ਸਲੀਪਰ ਨਾਲ ਇੱਕ ਬੂਟ ਲੈ ਲਓ, ਆਫਰ ਆਪਣਾ ਪੱਕਾ ਹੈਗਾ ਟੀ-ਸ਼ਰਟ ਦਾ। ਲਓ ਜੀ, ਵੱਡਾ ਆਫਰ ਹੈਗਾ, ਜਲਦੀ ਤੋਂ ਜਲਦੀ ਮੌਕੇ ਦਾ ਫਾਇਦਾ ਚੱਕੋ। ਲਓ ਜੀ, ਦੇਖੀ ਚੱਲੋ, ਡਿਜ਼ਾਈਨਿੰਗ ਬਿਲਕੁਲ ਨਿਊ ਹੋਣੀ ਆ, ਕੋਈ ਪੁਰਾਣਾ ਮਾਲ ਨਹੀਂ ਹੋਣਾ, ਬਿਲਕੁਲ ਨਿਊ ਡਿਜ਼ਾਈਨਿੰਗ। ਲਓ ਜੀ, ਡਿਓਰ ਬੱਕਲ ਆ ਗਿਆ, ਦੇਖੋ। ਲਓ, ਚੈੱਕ ਕਰੀ ਚੱਲੋ ਵੈਰਾਈਟੀ। ਧੰਨਵਾਦ। Gk Footwear ਦੇ ਨਾਂ ਤੇ ਆਪਣਾ ਪੇਜ ਆ, ਫੋਲੋ ਕਰ ਲਓ ਨਿਊ ਡਿਜ਼ਾਈਨ ਦੇਖਣ ਲਈ।